ਇਸ ਕੋਲ ਦੀ ਬੋਧੋ ਸੁਮਸਾ ਕਰਕੇ ਇਹ ਸਕੂਲ ਹੀ ਜਾਂਦੀ ਸੀ ਪਰ ਅੱਗੇ ਚੱਲਦੇ ਨਹੀਂ ਜਾਇਆ ਜਾਂਦਾ ਤੇ ਚਲੋ ਕੌਣ ਸ਼ਗਲ ਨੂੰ ਜਾਣਾ ਭਾਜਣੇ ਤੋਂ ਬਹੁਤ ਵੇਰ ਬੋਲੀਆਂ ਜਿਹੜਾ ਦੇ ਤੱਕ ਆ ਗਿਆ ਚੁਕੇ ਕਦਮ ਚਲੋ ਹੁਣ ਆਪਣਾ ਪੜ ਲੈ ਕੇ ਆਪਣੇ ਸਿਰ ਪੈਰ ਸੇ ਤੇ ਖੜਾ ਹੋ ਗੋ ਸਤੈ। ਬਾਕੀ ਇਹ ਵਾਰ ਕਿੰਨੇ ਕਿੰਨੇ ਜਿਹਦੇ ਸਕੂਲ ਨਹੀਂ ਜਾਂਦੇ ਸੀ। ਪਹਿਲੇ ਬਹੁਤ ਜ਼ਿਆਦਾ ਮੁਸ਼ਕਲੀ ਮੇਰੇ ਅੰਕਲ ਅੰਕਲਾ ਜੀ ਭਾੜ ਉਹਨਾਂ ਨੇ ਮੈਨੂੰ ਸਾਈਕਲ ਦਵਾਤਾ ਹੁਣ ਠੀਕ ਹੈ। ਮੈਂ ਸਿਰਹੀ ਕਹਿਣਾ ਚਾਹਾਂਗੇ ਕਿ ਨਿਸ਼ਾਨ ਅੰਕਲ ਜੀ ਦਾ ਹੀ ਬਹੁਤ ਧੰਨਵਾਦ ਕਰਦੇ ਆ ਪਰ ਸਾਡੇ ਪਿੰਡ ਦੇ ਆ ਜਪਾਲ ਚਾਚਾ ਜੀ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ ਪਹਿਲਾਂ ਸਾਈਕਲ ਟੁੱਟੇ ਦਾ ਸੀ ਤੇ ਸੜਕ ਤੇ ਨਹੀਂ ਚੱਲ ਪਾਂਦਾ ਤੇ ਉਤੋਂ 3 ਕਿਲੋਮੀਟਰ ਦੂਰ ਰਸਤਾ ਵੀ ਸੀ ਹੁਣ ਸਾਈਕਲ ਮਿਲ ਗਿਆ ਹੁਣ ਅਸੀਂ ਆਪੇ ਜਾ ਸਕਾਂਗੇ ਪਲੱਸ 2 ਕਲਾਸ ਚ ਆ ਮੈਂ ਹੁਣ ਪਲੱਸ 2 ਕੰਪਲੀਟ ਕਰਕੇ ਅੱਗੇ ਵੀ ਪੜਾਂਗੇ ਉਹਦੀ ਮਾਂ ਨੇ ਵੀ ਨਹੀਂ ਹਿੰਮਤ ਹਾਰੀ ਤੇ ਅਨਾਈ ਉਹਦੇ ਪਿਤਾ ਨੇ ਤੇ ਇਹ ਸੁਨੇਹਾ ਦਾ ਜਿਹੜਾ ਮੈਸੇਜ ਆਏ ਸਾਰੇ ਪੰਜਾਬ ਦੇ ਵਿੱਚ ਕੀ ਸਾਰੇ ਸੰਸਾਰ ਭਰ ਵਿੱਚ ਜਾਣਾ ਚਾਹੀਦਾ ਬੱਚਿਆਂ ਨੂੰ ਕਿ ਅਸੀਂ ਇਹ ਨਹੀਂ ਕਿ ਹੈਂਡੀਕੈਪ ਹੋ ਕੇ ਤੇ ਅਸੀਂ ਆਪਣੀ ਕਿਸੇ ਬਲੰਦੀ ਤੇ ਨਹੀਂ ਪਹੁੰਚ ਸਕਦੇ ਸਾਡੇ ਕੋਲ ਇੱਕ ਐਜੂਕੇਸ਼ਨ ਇੱਕ ਇਹੋ ਜਿਹਾ ਇੱਕ ਵਧੀਆ ਸਾਡੇ ਕੋਲ ਇੱਕ ਮਾਈਂਡਡ ਸਾਡਾ ਉਹ ਸਾਨੂੰ ਰਸਤਾ ਹੈ ਕਿ ਅਸੀਂ ਚੰਗੀ ਐਜੂਕੇਸ਼ਨ ਲਾ ਕੇ ਅਸੀਂ ਚੰਗੇ ਵੱਡੀਆਂ ਅਹੁਦੇ ਤੇ ਜਾ ਸਕਦੇ ਹਾਂ ਇਹ ਸੁਨੇਹਾ ਵੱਲੋਂ ਸਾਰੇ ਸੰਸਾਰ ਦੇ ਬੱਚਿਆਂ ਨੂੰ ਇੱਕ ਬਹੁਤ ਵੱਡਾ ਮੈਸੇਜ ਹੈ ਕਿਉਂਕਿ ਅਸੀਂ ਦੇਖਿਆ ਕਿ ਡੀਸੀ ਵੀ ਇੱਕ ਹੈਂਡਿਕੈਪਟ ਜੀ ਜਿਹੜੀ ਆਪਾਂ ਸੋਸ਼ਲ ਮੀਡੀਆ ਤੇ ਸਾਰੀ ਤੁਸੀਂ ਦੇਖੀ ਹੋਏਗੀ ਦੇਖਿਆ ਹੋਵੇਗਾ ਕਿ ਉਹ ਹੈਂਡਿਕੈਪ ਨੇ ਇੰਨੀ ਮਿਹਨਤ ਕੀਤੀ ਕਿ ਆਈਐਸ ਅਫਸਰ ਬਣਨ ਤੋਂ ਬਾਅਦ ਉਹ ਡਿਪਟੀ ਕਮਿਸ਼ਨਰ ਬਣ ਗਏ ਤੇ ਅੱਜ ਉਹ ਉਹ ਸਾਰਿਆਂ ਵਾਸਤੇ ਇੱਕ ਰੋਲ ਮਾਡਲ ਆ ਇਸੇ ਤਰ੍ਹਾਂ ਸਨੇਹਾ ਜਿਹੜੀ ਆ ਪਿੰਡ ਛਾਪਰ ਤੋਂ ਇਹ ਵੀ ਇੱਕ ਰੋਲ ਮਾਡਲ ਆ ਔਰ ਮੈਂ ਸਾਰਿਆਂ ਜਿੰਨੇ ਵੀ ਇਸ ਸੰਸਾਰ ਪਰ ਦੇ ਬੱਚੇ ਨੇ ਉਹਨਾਂ ਨੂੰ ਇਹ ਬੇਨਤੀ ਕਰਾਂਗਾ ਕਿ ਕਦੇ ਹੌਸਲਾ ਨਹੀਂ ਹਾਰਨਾ ਚਾਹੀਦਾ ਸਾਡਾ ਅੰਗ ਨਹੀਂ ਪਰ ਸਾਨੂੰ ਸੱਚੇ ਪਾਤਸ਼ਾਹ ਜੀ ਨੇ ਦਿਮਾਗ ਵੱਧ ਦਿੱਤਾ ਜਿਹਦਾ ਕੋਈ ਅੰਗ ਨਾ ਹੋਵੇ ਉਹਦੇ ਵਿੱਚ ਕੋਈ ਨਾ ਕੋਈ ਖੂਬੀ ਜ਼ਰੂਰ ਪਰਮਾਤਮਾ ਵੱਧ ਪਰਦਾ ਤੇ ਉਹ ਹੁੰਦੀ ਆ ਬੰਦੇ ਦਾ ਦਿਮਾਗ ਇਸ ਕਰਕੇ ਆਪਾਂ ਦਿਮਾਗ ਦੇ ਉੱਤੋਂ ਆਪਣੇ ਚੱਲ ਕੇ ਆਪਣੀ ਚੰਗੀ ਐਜੂਕੇਸ਼ਨ ਲਾ ਕੇ ਜਿਸ ਤਰ੍ਹਾਂ ਸਾਡੇ ਸਕੂਲਾਂ ਦੇ ਟੀਚਰ ਸਾਹਿਬਾਨ ਭਾਈ ਸਾਹਿਬ ਆਪਣੇ ਮਾਸਟਰ ਲਬਰੀ ਸਿੰਘ ਜੀ ਜਾਂ ਹੋਰ ਜਿੰਨੇ ਵੀ ਟੀਚਰ ਸਾਹਿਬਾਨ ਪ੍ਰਿੰਸੀਪਲ ਦੁਰੰਗੜਾ ਜੀ ਨਾਲ ਦੀ ਇਹ ਬਦੌਲਤ ਇਹ ਬੱਚੀ ਨੇ ਆਪਣਾ ਹੌਸਲਾ ਜਿਹੜਾ ਨਹੀਂ ਇਹਨਾਂ ਨੇ ਵੀ ਮੋਟੀਵੇਟ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਤੇ ਮੈਂ ਧੰਨਵਾਦ ਕਰਾਂਗਾ ਸਤਕਾਰਯੋਗ ਭੈਣ ਜੀ ਕੁਲਦੀਪ ਕੌਰ ਜੀ ਅਹਿਮਦਗੜ੍ਹ ਲੁਧਿਆਣਾ ਜਿਹੜੇ ਇਸ ਟਾਈਮ ਬੱਚ ਯੂ ਐਸਏ ਕੈਲੀਫੋਰਨੀਆ ਦੇ ਵਿੱਚ ਸੇਵਾ ਨਿ ਤੇ ਉਹਨਾਂ ਦੀ ਬਦੌਲਤ ਇਹ ਸਾਰੀਆਂ ਸੇਵਾਵਾਂ ਜਿਹੜੀਆਂ ਇੱਕ ਆ ਟਰਾਈਸਾਈਕਲ ਜਿਹੜਾ ਬੈਟਰੀ ਵਾਲਾ ਅਤੇ ਸਲਾਈ ਮਸ਼ੀਨ ਜਿਹੜੀ ਆ ਉਹਦੀ ਮਾਤਾ ਨੂੰ ਦਿੱਤੀ ਗਈ ਆ ਕਿ ਉਹ ਆਪਣੇ ਘਰ ਦਾ ਗੁਜ਼ਾਰਾ ਜਿਹੜਾ ਚੰਗੀ ਤਰ੍ਹਾਂ ਕਰ ਸਕਦੀ ਆ ਵਾਹਿਗੁਰੂ ਤੋਂ ਮੈਂ ਹੱਥ ਜੋੜ ਕੇ ਇਹੋ ਜਿਹਾ ਅਰਦਾਸ ਬੇਨਤੀ ਕਰਦਾ ਸੱਚੇ ਪਾਤਸ਼ਾਹ ਜੀ ਕਿਸੇ ਦਾ ਦੁੱਖ ਕਿਸੇ ਨੂੰ ਇੰਨਾ ਵੀ ਤੰਗ ਨਾ ਕਰ ਦੇ ਕਿ ਉਹ ਰੋਣ ਤੱਕ ਆ ਜਾਵੇ ਤੇ ਇਹ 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 ਸਾਰੀ ਉਸ ਕਾਲਪੁਰਖ ਪਰਮਾਤਮਾ ਦੀ ਕਿਰਪਾ ਸਦਕਾ ਹੀ ਸਭ ਕੁਝ ਹੋਇਆ